ਲਓ ਜੀ, ਹੁਣ ਤੁਸੀਂ ਵਿਆਹਾਂ ਦੇ, ਪਾਰਟੀਆਂ ਤੇ, ਜਾਗੋ ਤੇ, ਬਰਥਡੇ ਪਾਰਟੀ ਤੇ, ਐਨੀਵਰਸਰੀ ਪਾਰਟੀ ਦੇ ਟੌਰ ਕੱਢ ਕੇ ਜਾਣਾ, ਕਿਉਂਕਿ Matu Shree Dastar ਬੁੱਟਰ ਰੋਡ Qadian ਲਿਆਇਆ ਤੁਹਾਡੇ ਲਈ ਲਗਜ਼ਰੀ ਕੱਪੜੇ।
ਜਿਹੜਾ ਸੂਟ ਪੰਜ ਪੰਜ ਹਜ਼ਾਰ, ਚਾਰ ਚਾਰ ਹਜ਼ਾਰ, ਤਿੰਨ ਤਿੰਨ ਹਜ਼ਾਰ ਦਾ, Matu Shree Dastar ਨੇ ਤੁਹਾਨੂੰ ਹਜ਼ਾਰ ਰੁਪਏ ਦਾ ਸੂਟ ਦੇ ਦੇਣਾ, ਹਜ਼ਾਰ ਰੁਪਏ ਦਾ।
ਦੇਖੋ ਜੀ, ਸਾਡੇ ਕੋਲ ਪੰਜ ਸੌ ਰੁਪਏ ਤੋਂ ਦਾਜ ਵੇਲੇ ਦਾ ਸੂਟ ਸ਼ੁਰੂ ਹੋ ਜਾਂਦਾ, ਉਦੋਂ ਉੱਪਰਲੀ ਰੇਂਜ ਜਿੱਦਾਂ ਦੀ ਤੁਸੀਂ ਕਹੋਗੇ ਉਦਾਂ ਦੀ ਦੇ ਦੇਣੀ ਆ। ਦੁਪੱਟਾ ਤੁਸੀਂ ਦੇਖ ਲਿਆ, ਦੁਪੱਟੇ ਦੇ ਨਾਲ ਨਾਲ ਤੁਸੀਂ ਇਹ ਦੇਖੋ ਸੂਟ, ਗਲੇ ਤੇ ਬੜਾ ਸੋਹਣਾ ਜਿਹਾ ਕੰਮ, ਫਰੰਟ ਦੇਖੋ, ਘੇਰੇ ਤੇ ਹਲਕਾ ਹਲਕਾ ਕੰਮ, ਬਾਹਾਂ ਦੇ ਕੰਮ। ਇੱਦਾਂ ਦੇ ਸੂਟ ਤੁਹਾਨੂੰ ਅੱਠ ਅੱਠ ਹਜ਼ਾਰ ਵਾਲੇ ਵੀ ਅਸੀਂ ਚਾਰ ਹਜ਼ਾਰ, ਪੰਤਾਲੀ ਸੌ, ਪੰਜ ਹਜ਼ਾਰ ਰੁਪਏ 'ਚ ਦੇ ਦੇਣੇ ਆ। ਉਹ ਲਹਿੰਗੇ ਹੁਣ ਨਹੀਂ ਰਹੇ ਮਹਿੰਗੇ, ਜਿਹੜੇ ਬਾਜ਼ਾਰ 'ਚ ਸੱਤਰ ਸੱਤਰ ਹਜ਼ਾਰ, ਅੱਸੀ ਅੱਸੀ ਹਜ਼ਾਰ, ਆ ਚਾਲੀ ਚਾਲੀ ਹਜ਼ਾਰ, ਪੰਜਾਹ ਪੰਜਾਹ ਹਜ਼ਾਰ 'ਚ ਲੈਂਦੇ ਹੋ, ਸਾਡੇ ਕੋਲ ਪੰਜਾਹ ਹਜ਼ਾਰ ਵਾਲਾ ਲਹਿੰਗਾ ਪੰਦਰਾਂ ਵੀਹ ਹਜ਼ਾਰ 'ਚ ਲੈ ਜਾਓ। ਕੰਟਰਾਸਟ ਦੇ ਵਿੱਚ ਉੱਪਰੋਂ ਸਾਰਾ ਦੇਖੋ, ਆਹ ਹੇਠਾਂ ਦੇਖ ਲਓ, ਦੁਪੱਟਾ ਵੀ ਹੈਵੀ ਦੇਖ ਲਓ। ਬਾਜ਼ਾਰ 'ਚ ਜਾਓਗੇ ਅਠਾਰਾਂ ਵੀਹ ਹਜ਼ਾਰ ਰੁਪਏ ਦਾ ਇਹ ਪੈਣਾ ਤੁਹਾਨੂੰ, ਸਾਡੇ ਕੋਲੋਂ ਕੋਈ ਅੱਠ ਹਜ਼ਾਰ, ਦਸ ਹਜ਼ਾਰ, ਬਾਰਾਂ ਬਾਰਾਂ ਹਜ਼ਾਰ। ਐਦਾਂ ਦੇ ਟੂ ਪੀਸ ਕੋਟ ਪੈਂਟ ਬਾਰਾਂ ਬਾਰਾਂ ਹਜ਼ਾਰ ਦੇ, ਦਸ ਦਸ ਹਜ਼ਾਰ ਦੇ ਲੈਂਦੇ ਹੋ, ਸਾਡੇ ਕੋਲ ਆ ਜਾਓ, ਉਨੱਤੀ ਸੌ ਪਚਾਨਵੇਂ ਚ ਟੂ ਪੀਸ ਕੋਟ ਪੈਂਟ ਲੈ ਜਾਓ, ਸਿਲਾਈ ਕਰਕੇ ਦੇਵਾਂਗੇ। ਥ੍ਰੀ ਪੀਸ ਕੋਟ ਪੈਂਟ ਬਾਜ਼ਾਰ 'ਚ ਪੰਦਰਾਂ ਹਜ਼ਾਰ, ਸੋਲਾਂ ਹਜ਼ਾਰ, ਸਾਡਾ ਰੇਟ ਸਿਰਫ ਸੈਂਤੀ ਸੌ ਸੱਠ ਰੁਪਈਏ, ਸਿਲਾਈ ਕਰਕੇ ਦੇਵਾਂਗੇ। ਆ ਕੁੜਤਾ ਪਜਾਮਾ ਗੀਜ਼ਾ ਕਾਟਨ, ਕੋਈ ਕਹਿੰਦਾ ਮੈਂ ਤਿੰਨ ਹਜ਼ਾਰ ਰੁਪਈਆ ਲੈਣਾ, ਕੋਈ ਕਹਿੰਦਾ ਬੱਤੀ ਸੌ ਲੈਣਾ, ਸਾਡੇ ਕੋਲ ਆ ਜਾਓ, ਤੇਰਾਂ ਚੌਦਾਂ ਸੌ ਚ ਲੈ ਜਾਓ ਸਿਲਾਈ ਕਰਕੇ ਕੁੜਤਾ ਪਜਾਮਾ। ਦਸ ਦਸ ਹਜ਼ਾਰ ਰੁਪਈਆ ਇਹਦੀ ਚੱਲਦੀ ਆ ਰੈਂਟ, ਇਹ ਮੁੱਲ ਲਓਗੇ ਤਾਂ ਪੰਦਰਾਂ ਅਠਾਰਾਂ ਵੀਹ ਵੀਹ ਹਜ਼ਾਰ, ਸਾਡੇ ਕੋਲੋਂ ਸਿਰਫ ਸੱਤ ਹਜ਼ਾਰ ਰੁਪਏ ਚ ਸ਼ੇਰਵਾਨੀ ਸਿਲਾਈ ਕਰਕੇ ਲੈ ਜਾਓ। ਲਓ ਜੀ, ਹੁਣ ਤੁਸੀਂ ਵਿਆਹਾਂ ਦੇ, ਪਾਰਟੀਆਂ ਤੇ, ਜਾਗੋ ਤੇ, ਬਰਥਡੇ ਪਾਰਟੀ ਤੇ, ਐਨੀਵਰਸਰੀ ਪਾਰਟੀ ਦੇ ਟੌਰ ਕੱਢ ਕੇ ਜਾਣਾ, ਕਿਉਂਕਿ Matu Shree Dastar ਬੁੱਟਰ ਰੋਡ Qadian ਲਿਆਇਆ ਤੁਹਾਡੇ ਲਈ ਲਗਜ਼ਰੀ ਕੱਪੜੇ। ਚਾਹੇ ਤੁਸੀਂ ਲੈਣੇ ਆ ਸ਼ਰਾਰੇ, ਗਰਾਰੇ, ਗਾਊਨ, ਡਰੈਸ, ਲਹਿੰਗੇ, ਭਾਵੇਂ ਤੁਸੀਂ ਲੈਣੇ ਆ ਸੂਟ, ਤੇ ਸੂਟਾਂ ਦੇ ਰੇਟ ਸੁਣ ਕੇ ਵੀ ਤੁਸੀਂ ਰਹਿ ਜਾਣਾ ਦੰਗ, ਕਿਉਂਕਿ ਜੋ ਰੇਟ Matu Shree Dastar ਬੁੱਟਰ ਰੋਡ Qadian ਦੇਣੇ ਆ, ਹੋਰ ਕਿਤੋਂ ਨਹੀਂ ਮਿਲਣੇ ਤੁਹਾਨੂੰ। ਸਲੋ ਜੀ, ਹੁਣ ਤੁਸੀਂ ਇਹ ਵੈਰਾਈਟੀਆਂ ਦੇਖ ਲਿਓ, ਵੀਡੀਓ ਐਂਡ ਤੱਕ ਦੇਖ ਲਿਓ, ਫਾਇਦੇ ਹੋਣੇ ਆ ਬਹੁਤ ਵੱਡੇ। ਰਾਜੂ ਭਾਜੀ, ਚੈੱਕ ਕਰਿਓ ਫੱਟੇ।
ਦੇਖੋ ਜੀ, ਆ ਗਏ ਨੇ ਐਨ ਆਰ ਆਈਆਂ ਵਾਲੇ ਸੂਟ।
ਸਪੈਸ਼ਲ ਆਈਟਮਾਂ ਇਹ ਦੇਖੋ, ਪੂਰਾ ਰੇਟ ਤੇ ਤੁਹਾਨੂੰ ਘੱਟ ਦੇਣੇ ਹੀ ਦੇਣੇ ਆ, ਨਾਲ ਡਿਜ਼ਾਈਨਿੰਗ ਵੀ ਤੁਹਾਨੂੰ ਕਮਾਲ ਦੀ ਦੇਣੀ ਏ। ਜਿਹੜਾ ਸੂਟ ਪੰਜ ਪੰਜ ਹਜ਼ਾਰ, ਚਾਰ ਚਾਰ ਹਜ਼ਾਰ, ਤਿੰਨ ਤਿੰਨ ਹਜ਼ਾਰ ਦਾ, Matu Shree Dastar ਨੇ ਤੁਹਾਨੂੰ ਹਜ਼ਾਰ ਰੁਪਏ ਦਾ ਸੂਟ ਦੇ ਦੇਣਾ, ਹਜ਼ਾਰ ਰੁਪਏ ਦਾ। ਆ ਗਿਆ ਜੇ ਵਰੀਆਂ ਦੇ ਟਾਈਮ, ਕਹਿੰਦੇ ਨੇ ਮਹਿੰਗੇ ਸੂਟ ਮਿਲਦੇ ਨੇ ਬਾਜ਼ਾਰੋਂ, ਪਰ ਨਹੀਂ, Matu Shree Dastar ਨੇ ਕੁਛ ਮਹਿੰਗਾ ਨਹੀਂ ਲਾਇਆ। ਜਿਹੜਾ ਕਿ ਤੁਹਾਨੂੰ ਦੋ ਲੱਖ ਦੀ ਵਰੀ ਬਣਦੀ ਏ, ਮਾਰ ਲਓ ਇੱਥੇ ਅੱਸੀ ਹਜ਼ਾਰ ਦੀ ਬੰਨੀ ਏ, ਅੱਸੀ ਹਜ਼ਾਰ ਦੀ।
ਆਹ ਦੇਖੋ ਜੀ, ਬਾਜ਼ਾਰ 'ਚ ਜਾਓਗੇ ਪੈਂਤੀ ਸੌ ਰੁਪਈਆ ਦੁਕਾਨਦਾਰ ਨੇ ਮੰਗਣਾ, ਅਸੀਂ ਬਾਰਾਂ ਤੇਰਾਂ ਸੌ ਰੁਪਏ ਦੇ ਵਿੱਚ ਇਦਾਂ ਦਾ ਸੂਟ ਤੁਹਾਨੂੰ ਦੇ ਦੇਣਾ। ਜਿਹਨੇ ਲੈਣਾ ਦਾਜਬਰੀ ਦਾ ਕੱਪੜਾ, ਦੇਣ ਲੈਣ ਲਈ ਲੈਣਾ। ਤੁਸੀਂ ਅੱਜ ਦੇਖੀ ਜਾਓ ਵੀਡੀਓ, ਤੁਹਾਡੇ ਫਾਇਦੇ ਕਰ ਦਿੰਦੇ ਆ। ਜਿਹੜਾ ਬਾਜ਼ਾਰ ਤੁਸੀਂ ਇੱਕ ਲੱਖ ਰੁਪਏ ਦਾ ਕੱਪੜਾ ਲੈਂਦੇ ਹੋ, ਇੱਥੇ ਚਾਲੀ ਹਜ਼ਾਰ 'ਚ ਦੇ ਕੇ ਭੇਜਾਂਗੇ। ਜੇ ਸੂਟਾਂ ਦੀ ਵੈਰਾਈਟੀ ਦੀ ਗੱਲ ਕਰ ਲਈਏ, ਡਿਜ਼ਾਈਨਿੰਗ ਦੀ ਗੱਲ ਕਰ ਲਈਏ, ਤਾਂ ਦੇਖ ਲਓ ਤੁਸੀਂ।
ਕਹਿੰਦੇ ਸਾਡੀਆਂ ਮਾਸੀਆਂ, ਚਾਚੀਆਂ, ਤਾਈਆਂ ਹੈਗੀਆਂ ਵਾ ਸ਼ੌਕੀਨ, ਉਹਨਾਂ ਨੇ ਪਾਲੇ ਨੇ ਗਾੜੇ ਰੰਗ, ਦੇਣ ਲੈਣ ਵਾਸਤੇ ਸੂਟ ਦੇਣੇ ਨੇ ਵਧੀਆ, ਪਰ ਹੋਣ ਨਾ ਮਹਿੰਗੇ। ਇਸ ਕਰਕੇ Matu Shree Dastar ਨੇ ਟੌਪ ਤੋਂ ਟੌਪ ਚਾਰ ਚਾਰ ਹਜ਼ਾਰ ਵਾਲਾ ਸੂਟ ਦੋ ਦੋ ਹਜ਼ਾਰ ਚ ਦੇ ਦੇਣਾ।
ਦੇਖੋ ਜੀ, ਸਾਡੇ ਕੋਲ ਪੰਜ ਸੌ ਰੁਪਏ ਤੋਂ ਦਾਜਬਰੀ ਦਾ ਸੂਟ ਸ਼ੁਰੂ ਹੋ ਜਾਂਦਾ, ਉਦੋਂ ਉੱਪਰਲੀ ਰੇਂਜ ਜਿੱਦਾਂ ਦੀ ਤੁਸੀਂ ਕਹੋਗੇ ਉਦਾਂ ਦੀ ਦੇ ਦੇਣੀ ਆ। ਆਹ ਦੇਖੋ ਜੀ, ਇਦਾਂ ਦੇ ਬੁਟੀਕਾਂ ਵਾਲੇ ਮਾਡਲ ਵਾਲੇ ਪੀਸ ਅਸੀਂ ਕਰਤੇ ਕੌਡੀਆਂ ਦੇ ਭਾਅ। ਬਾਜ਼ਾਰ ਦਾ ਰੇਟ ਹੈਗਾ ਛੇ ਹਜ਼ਾਰ ਪੈਂਹਠ ਸੌ, ਸਾਡਾ ਰੇਟ ਹੈਗਾ ਸਿਰਫ ਅਠਾਈ ਸੌ, ਤਿੰਨ ਹਜ਼ਾਰ ਰੁਪਈਆ। ਫਰਕ ਬਹੁਤ ਜ਼ਿਆਦਾ ਆ, ਆ ਜਾਓ, ਫਾਇਦੇ ਕਰਾਂਗੇ।
ਆਹ ਦੇਖੋ, ਔਰੰਜ ਕਲਰ ਦਾ ਸੂਟ, ਨਾਲ ਹੋਇਆ ਵਾ ਪਰਲ ਦਾ ਕੰਮ, ਦੁਪੱਟਾ ਫੁੱਲ ਚਨੌਣ ਦਾ, ਉਹ ਡਿਜ਼ਾਈਨਿੰਗ, ਉਹ ਬਹਿਨਾਂ ਰਾਈਆਂ ਵਾਸਤੇ ਖਾਸ ਆਈਟਮਾਂ, ਬਿਲਕੁਲ ਖਾਸ। ਇਸ ਕਰਕੇ Matu Shree Dastar Qadian ਦੇ ਆਓ ਤੇ ਫਾਇਦੇ ਤੋਂ ਫਾਇਦੇ ਹੀ ਲੈ ਜਾਓ।
ਦੇਖੋ ਜੀ, ਚਾਹੇ ਰੰਗ ਤੁਸੀਂ ਬਲੈਕ ਲੈਣਾ, ਚਾਹੇ ਵਾਈਟ ਲੈਣਾ। ਲਓ ਜੀ, ਹੁਣ ਆਹ ਚੀਜ਼ਾਂ ਚੈੱਕ ਕਰ ਲਓ। ਕੁੜੀਆਂ ਦੀ ਪਹਿਲੀ ਪਸੰਦ ਹੁੰਦਾ ਵੀ ਸਾਨੂੰ ਬਲੈਕ ਸੂਟ ਚਾਹੀਦਾ। ਆ ਦੇਖੋ, ਦੁਪੱਟਾ ਤੁਹਾਨੂੰ ਦਿਖਾ ਰਿਹਾ ਕਿੰਨਾ ਅਲਟਰਾ ਲਗਜ਼ਰੀ ਆ। ਦੇਖੋ ਦੁਪੱਟਾ ਤੁਸੀਂ ਦੇਖ ਲਿਆ, ਦੁਪੱਟੇ ਦੇ ਨਾਲ ਨਾਲ ਤੁਸੀਂ ਆ ਦੇਖੋ ਸੂਟ, ਗਲੇ ਤੇ ਬੜਾ ਸੋਹਣਾ ਜਿਹਾ ਕੰਮ, ਫਰੰਟ ਦੇਖੋ ਘੇਰੇ ਤੇ ਹਲਕਾ ਹਲਕਾ ਕੰਮ, ਬਾਹਾਂ ਦੇ ਕੰਮ। ਐਦਾਂ ਦੇ ਸੂਟ ਸਾਨੂੰ ਅੱਠ ਅੱਠ ਹਜ਼ਾਰ ਵਾਲੇ ਵੀ ਅਸੀਂ ਚਾਰ ਹਜ਼ਾਰ, ਪੰਤਾਲੀ ਸੌ, ਪੰਜ ਹਜ਼ਾਰ ਰੁਪਏ 'ਚ ਦੇ ਦੇਣੇ ਆ।
ਲੋ ਜੀ, ਵਿਆਹ ਆ ਗਿਆ, ਕੁੜੀ ਕਹਿੰਦੀ ਮੈਂ ਪਾਉਣਾ ਮਰੂਨ ਕਲਰ ਦਾ ਸੂਟ, ਪੂਰਾ ਹੈਵੀ ਹੋਏ, ਉਹ ਦੁਪੱਟਾ ਫੋਰ ਸਾਈਡ ਬਣਾਏ, ਕਿਉਂਕਿ ਰੋਜ਼ ਨਹੀਂ ਵਿਆਹ ਹੋਣਾ। ਇਹ ਜ਼ਿੰਦਗੀ ਦੇ ਵਿੱਚ ਇੱਕੋ ਵਾਰੀ ਸਮਾਂ ਆਉਂਦਾ ਤੇ ਇੱਕੋ ਵਾਰੀ ਹੀ ਮੂਵੀ ਬਣਨੀ ਸੋਹਣੀ। ਉਹਦੇ ਵੇਖੋ ਫਰੰਟ ਪੂਰਾ ਭਰਤਾ ਜ਼ੀਰੋ ਟਾਂਕੇ ਦੇ ਕੰਮ ਦੇ ਨਾਲ, ਉਹ ਨਾਲ ਜਦੋਂ ਪਟਿਆਲਾ ਸਲਵਾਰ ਬਣਾਈ, ਉਹ ਦੁਪੱਟਾ ਫੋਰ ਸਾਈਡ, ਉਹ ਬਿਊਟੀ ਪਾਰਲਰ ਨੇ ਜਦੋਂ ਘੁਮਾ ਕੇ ਉੱਤੇ ਦੇਤਾ, ਬੱਲੇ ਬੱਲੇ ਹੋ ਜਾਣੀ ਹੈ, ਬੱਲੇ ਬੱਲੇ।
ਦੇਖੋ ਜੀ, ਸਾਡੇ ਕੋਲ ਰੈੱਡ ਸੂਟ ਚੈੱਕ ਕਰ ਲਓ, ਭਾਰੇ ਭਾਰੇ ਲਹਿੰਗਿਆਂ ਨਾਲੋਂ ਮਾਤ ਪਾਉਣ ਵਾਲੇ ਸਾਡੇ ਕੋਲ ਰੈੱਡ ਸੂਟ ਆ। ਦਾਜਬਰੀ ਲੈਂਦੇ ਹੋ, ਰੈੱਡ ਸੂਟ ਦੀ ਗੱਲ ਕਰਦੇ ਹੋ, ਦੁਕਾਨਦਾਰ ਇਹਨਾਂ ਸੂਟਾਂ 'ਚ ਤੁਹਾਡੀ ਕਰਦਾ ਬਹੁਤ ਸਾਰੀ ਲੁੱਟ।
ਸਾਡੇ ਕੋਲ ਆਉਂਗੇ, ਰੇਟ ਤਾਂ ਅਸੀਂ ਘੱਟ ਲੈਣਾ ਹੀ ਲੈਣਾ ਆ, ਪਰ ਇਹਦੇ ਵਿੱਚ ਡਿਜ਼ਾਈਨ ਵੈਰਾਈਟੀਆਂ ਤੁਹਾਨੂੰ ਅਸੀਂ ਬਹੁਤ ਦਿਖਾ ਲੈਣੀਆਂ।
ਓਏ ਆ ਵੇਖੋ ਰੈੱਡ ਸੂਟ, ਨਾਲ ਮਿਰਲ ਦਾ ਕੰਮ, ਨਾਲ ਬਣਾਤਾ ਜਾਲ ਦੁਪੱਟਾ, ਉਹ ਗੋਟਾ ਲਾਤਾ ਕਿੱਡਾ ਸੋਹਣਾ ਨਾਲ ਕਾਰੀਗਰ ਨੇ। ਉਹ ਰੈੱਡ ਸੂਟ, ਉਹ ਸਗਣਾ ਵਾਲਾ ਰੰਗ, ਉਹ ਜਦੋਂ ਪਾ ਲੈਣਾ ਨਾ ਤੇ ਸੋਹਣੇ ਹੀ ਉਹ ਫੇਰੇ ਤੇ ਗਲੋ ਹੀ ਗਲੋ ਆ ਜਾਣੀ ਏ।
ਦੇਖੋ ਜੀ, ਆ ਬਰੀ ਵਾਲੇ ਸੂਟ ਦਿਖਾ ਰਹੇ ਆ, ਜਿਹੜੇ ਤੁਸੀਂ ਵਿਆਹ ਤੋਂ ਬਾਅਦ ਅੱਠ ਦਸ ਦਿਨ ਰਿਸ਼ਤੇਦਾਰੀਆਂ 'ਚ ਜਾਣਾ, ਡਿਨਰ ਕਰਨੇ ਆ, ਪਾਰਟੀਆਂ ਤੇ ਜਾਣਾ, ਤੁਹਾਡੇ ਪਾਉਣ ਲਈ ਸੂਟ ਦਿਖਾ ਰਹੇ ਆ। ਗਿਆਰਾਂ ਸੂਟ ਚੁਣ ਕੇ ਲੈ ਜਾਓ, ਚੀਜ਼ਾਂ ਇਦਾਂ ਹੀ ਦਵਾਂਗੇ, ਤੁਹਾਡੀ ਰੂਹ ਖੁਸ਼ ਹੋ ਜਾਣੀ ਆ। ਜਦੋਂ ਤੁਸੀਂ ਇੱਥੇ ਆਉਣਾ, ਸਾਡੀ ਸੇਲਮੈਨ ਟੀਮ ਇੰਨੀ ਕੁ ਵਧੀਆ ਆ, ਮੰਨ ਲਓ ਤੁਹਾਨੂੰ ਅਸੀਂ ਦਸ ਸੂਟ ਦਿਖਾ ਤੇ ਤਾਂ ਉਹਦੇ ਵਿੱਚੋਂ ਤੁਸੀਂ ਨੌ ਸੂਟ ਸਿਲੈਕਟ ਕਰ ਲੈਣੇ, ਕਿਉਂਕਿ ਸਾਡੀ ਜਿਹੜੀ ਵੈਰਾਈਟੀ ਆ ਨਾ, ਬੜੀ ਯੂਨੀਕ ਵੈਰਾਈਟੀ ਆ, ਸਿਲੈਕਟਡ ਸਿਲੈਕਟਡ ਪੀਸ ਹੁੰਦੇ ਆ, ਤੇ ਜਿਹੜਾ ਸੂਟ ਤੁਹਾਡੇ ਪਾਇਆ ਹੋਊ ਉਹ ਕਿਸੇ ਦੇ ਪਾਇਆ ਹੋਇਆ ਮਿਲਣਾ ਨਹੀਂ।
ਓਏ ਆ ਦੇਖੋ ਕੰਮ ਕਿੱਡਾ ਪਿਆਰਾ ਸੂਟ ਦੇ ਉੱਤੇ ਹੋਇਆ, ਨਾਲ ਚਪੱਤਾ। ਉਹ ਜੇ ਤੁਸੀਂ ਗਿਆਰਾਂ ਸੂਟ ਬਣਾਣੇ ਆ ਨਾ ਤੇ ਗਿਆਰਾਂ ਹੀ ਅਲੱਗ-ਅਲੱਗ ਬਣਾ ਦੇਣੇ। ਉਹ ਜਿਹੜੇ ਵੀ ਰਿਸ਼ਤੇਦਾਰ ਕੋਲ ਚਲ ਗਏ, ਉਹਨੇ ਕਹਿਣਾ ਵਾ ਉਹ ਕਿੱਥੋਂ ਸੂਟ ਆਇਆ। ਤੁਹਾਡੇ ਅੱਗੇ ਸਿਰਫ ਇੱਕੋ ਹੀ ਬੇਨਤੀ, ਤੁਸੀਂ ਇਹੋ ਹੀ ਗੱਲ ਕਹਿਣੀ, Matu Shree Dastar ਬੁੱਟਰ ਰੋਡ Qadian. ਉਹ ਕਿਸੇ ਨੇ ਇੱਥੇ ਦੇ ਆਈਟਮਾਂ ਇੰਨੀਆਂ ਦੇਣੀਆਂ। ਉਹ ਚੰਡੀਗੜ੍ਹ ਚਲ ਜਾਓ, ਉਹ ਲੁਧਿਆਣੇ ਚਲ ਜਾਓ, ਉਹ ਜਲੰਧਰ ਚਲ ਜਾਓ, ਉਹ ਕਿਤੇ ਨਹੀਂ ਮਿਲਣੀਆਂ ਜੋ Matu Shree Dastar ਨੇ ਤੁਹਾਨੂੰ ਵੈਰਾਈਟੀਆਂ ਦੇ ਦੇਣੀਆਂ।
ਦੇਖੋ ਜੀ, ਵਿਆਹ ਵਾਲੀ ਕੁੜੀ ਦੀ ਟੌਰ ਤਾਂ ਅਸੀਂ ਕੱਢਣੀ ਕੱਢਣੀ ਆ, ਕੁੜੀ ਦੀ ਮੰਮੀ ਦੀ ਟੌਰ ਵੀ ਕੱਢ ਦੇਣੀ ਆ, ਤਾਈ ਦੀ ਵੀ ਕੱਢਣੀ, ਚਾਚੀ ਦੀ ਵੀ, ਭੈਣਾਂ ਦੀ ਵੀ, ਭਰਜਾਈਆਂ ਦੀਆਂ ਵੀ, ਸਾਰੇ ਨੇ ਟੌਰਾਂ ਕੱਢ ਲੈਣੀਆਂ, ਕਿਉਂਕਿ ਸਾਡੇ ਕੋਲ ਬਹੁਤ ਸੁਪਰ ਸੁਪਰ ਚੀਜ਼ਾਂ। ਆਹ ਦੇਖੋ ਜੀ, ਡਾਰਕ ਬਲੂ ਕਲਰ ਆ ਜਿਹੜਾ ਹਰ ਕੋਈ ਪਸੰਦ ਕਰਦਾ। ਉੱਤੇ ਤੁਸੀਂ ਦੇਖੋ ਬਲੂ ਦੇ ਉੱਤੇ ਗੋਲਡਨ ਵਰਕ ਆ। ਆਹ ਬਾਹਾਂ ਉੱਤੇ ਵੀ ਤੁਸੀਂ ਦੇਖੋ ਕਿੰਨੇ ਸੋਹਣੇ ਸੋਹਣੇ ਡਿਜ਼ਾਈਨ ਕਰਤੇ। ਫਿਰ ਆਹ ਦੁਪੱਟਿਆਂ ਨੂੰ ਦੇਖੋ ਕਿੰਨਾ ਸੋਹਣਾ ਸ਼ਿੰਗਾਰ ਦਿੱਤਾ, ਉਹ ਕਾਰੀਗਰ ਦੀਆਂ ਅੱਖਾਂ ਰਹਿ ਜਾਂਦੀਆਂ। ਤੇ ਜਦੋਂ ਇਹ ਸੂਟ ਬਣ ਕੇ ਤੁਸੀਂ ਪਾਉਣਾ ਤਾਂ ਮੈਂ ਕਿਹਾ ਬਹਿ ਜਾ ਬਹਿ ਜਾ ਹੋ ਜੂ, ਲੋਕੀ ਬਾਹਾਂ ਫੜ ਫੜ ਕੇ ਪੁੱਛਣਗੇ ਵੀ ਗੁੱਡੀ ਸੂਟ ਲੈ ਕੇ ਕਿੱਥੋਂ ਆਈ ਆ।
ਲੋ ਜੀ, ਕਹਿੰਦੇ ਸੂਟ ਲੈਣਾ ਵਾ ਪੂਰਾ ਭਾਰਾ ਤੇ ਲੈਣਾ ਫਰਕਾਬਾਦੀ ਕੰਮ ਆ। ਉਹ ਭਾਜੀ ਨਾਲ ਦੁਪੱਟੇ ਦੇ ਵੀ ਪੂਰਾ ਵਰਕ ਹੋਏ, ਓਏ ਆ ਬਾਹਾਂ ਵੀ ਪੂਰੀਆਂ ਭਰੀਆਂ ਹੋਣ, ਓਏ ਸਲਵਾਰ ਤੇ ਵੀ ਵਰਕ ਹੋਏ, ਦੁਪੱਟਾ ਪੂਰਾ ਭਾਰਾ ਹੋਏ। ਭਾਜੀ ਪਹਿਲੇ ਪਹਿਲੀ ਵਾਰੀ ਪਾਉਣਾ ਵਾ, ਕਿਤੇ ਚਾਰ ਜੀ ਪੁੱਛਣ ਕਿ ਸੂਟ ਕਿੱਥੋਂ ਲਿਆ, ਉਹਨਾਂ ਵਾਸਤੇ ਸਪੈਸ਼ਲ ਆਈਟਮ ਆ। ਉਹ ਦੇਸੀ ਘਿਓ ਦੀਆਂ ਮਠਾਈਆਂ, ਉਹ ਪਨੀਰ ਦੇ ਪਕੌੜੇ, ਉਹ ਵੀ ਤਾਜ਼ਾ ਤਾਜ਼ਾ ਕੜਾਹੀ ਦੇ ਵਿੱਚੋਂ ਕੱਢੇ ਹੋਏ ਨੇ।
ਦੇਖੋ ਜੀ, ਤਾਜੇ ਤਾਜੇ ਪਕੌੜੇ ਆ, ਚਮ ਚਮ ਕਰਦੇ ਸੂਟ ਆ, ਬੁਲਬੁਲ ਦੇ ਬੱਚਿਆਂ ਵਰਗੇ ਸੂਟ ਆ, ਜੋ ਕਿਸੇ ਦੁਕਾਨ ਤੇ ਹਜੇ ਆਈਆਂ ਹੀ ਨਹੀਂ ਵਰਾਇਟੀਆਂ, ਉਹ ਤੁਹਾਡੇ ਮੂਹਰੇ ਖੋਲ ਦਿੱਤੀਆਂ। ਰੇਟ ਕੱਲੇ ਕੱਲੇ ਸੂਟ ਤੇ ਲਿਖ ਲਿਖ ਕੇ ਲਾਤਾ, ਠੱਗੀ ਠੋਰੀ ਇੱਥੇ ਹੁੰਦੀ ਕੋਈ ਨਹੀਂ। ਨਿਆਣਾ ਭੇਜੋ, ਸਿਆਣਾ ਭੇਜੋ, ਇੱਕੋ ਹੀ ਰੇਟ।
ਉਹ ਮੁੰਡੇ ਦੀ ਮੰਮੀ ਕਹਿੰਦੀ ਮੈਂ ਪਾਉਣਾ ਵਾ ਹੱਥ ਭਰੇ ਦਾ ਸੂਟ, ਉਹ ਨਾਲ ਬਾਹਾਂ ਭਰੀਆਂ ਸੂਟ ਮੈਨੂੰ ਉਹ ਦੇ ਦਿਓ ਕਿ ਚਾਰ ਜੀ ਪੁੱਛਣ, ਮੈਂ ਕਿਹਾ ਬੀਬੀ ਸੂਟ ਲੱਲਾ ਪਾ। ਉਹ ਜਿੱਥੇ ਸਗਨ ਪੰਜ ਸੌ ਰੁਪਈਆ ਪਾਉਣਾ ਨਾ, ਗਿਆਰਾਂ ਗਿਆਰਾਂ ਸੌ ਰੁਪਈਆ ਪਾਉਣਾ ਆਹ ਸੂਟ ਪਾ ਕੇ।
ਆ ਵੀ ਤੁਸੀਂ ਚੈੱਕ ਕਰ ਲਓ, ਜਿਹੜੇ ਤੁਸੀਂ ਕੈਨੇਡਾ ਤੋਂ ਆਉਣਾ, ਅਮਰੀਕਾ ਤੋਂ ਆਉਣਾ, ਇੰਗਲੈਂਡ ਤੋਂ ਆਉਣਾ, ਨਿਊਜ਼ੀਲੈਂਡ, ਆਸਟ੍ਰੇਲੀਆ ਤੋਂ ਆਉਣਾ, ਤੁਸੀਂ ਵੀ ਦੋ ਦਿਨ ਕੱਢ ਕੇ ਆਇਓ ਵੀ Qadian ਮਾਝੇ ਦੀ ਧਰਤੀ ਤੇ ਜਾਣਾ। ਸ਼੍ਰੀ ਅੰਮ੍ਰਿਤਸਰ ਏਅਰਪੋਰਟ ਤੇ ਉਤਰੋ, ਸਿੱਧੇ ਆ ਜਾਓ। ਐਨ ਆਰ ਆਈਆਂ ਲਈ ਖਾਸ ਪਸੰਦਾਂ ਤੁਹਾਡੀਆਂ ਤਿਆਰ ਬਰ ਤਿਆਰ ਆ। ਰੇਟ ਤੁਹਾਨੂੰ ਅਸੀਂ ਬਹੁਤ ਸੋਹਣੇ ਦੇਣੇ ਆ। ਇੱਥੇ ਇਦਾਂ ਨਹੀਂ ਹੈਗਾ ਜੇ ਤੁਸੀਂ ਸੋਹਣੇ ਕੱਪੜੇ ਪਾ ਕੇ ਆ ਕੇ ਪਰਸ ਵੱਡਾ ਲੈ ਲਿਆ, ਸੈਂਟ ਸੁੰਟ ਪਾ ਲਿਆ ਤਾਂ ਰੇਟ ਵੱਧ ਜਾਣਾ। ਰੇਟ ਸਾਡੇ ਘੱਟ, ਕੁਆਲਿਟੀ ਸਾਡੀ ਸੁਪਰ, ਚੀਜ਼ਾਂ ਦਵਾਂਗੇ ਚੁਣ ਚੁਣ ਕੇ ਇਦਾਂ ਦੀਆਂ।
ਓਏ ਅੱਸੀ ਗ੍ਰਾਮ ਪਿਓਰ ਦੇ ਉੱਪਰ ਸੂਟ, ਉਹ ਕੋਈ ਮੰਗਦਾ ਚਾਲੀ ਹਜ਼ਾਰ, ਕੋਈ ਮੰਗਦਾ ਪੰਜਾਹ, ਕੋਈ ਮੰਗਦਾ ਪੰਤਾਲੀ, ਪਰ ਬੁੱਟਰ ਰੋਡ ਮਾਤੋ ਸ਼੍ਰੀ ਨੇ ਕੰਮ ਨਹੀਂ ਹੋਣ ਦੇਣਾ। ਉਹ ਜਿਹੜੇ ਚੰਗੇ ਸੂਟ ਨੇ, ਵਧੀਆ ਸੂਟ ਨੇ, ਤੁਹਾਨੂੰ ਸਸਤੇ ਤੋਂ ਸਸਤੇ ਭਾਅ ਦੇ ਦੇਣੇ ਆ। ਉਹ ਤੁਹਾਡਾ ਲੱਖ ਲੱਖ ਰੁਪਈਏ ਦਾ ਫਾਇਦਾ ਕਰਾ ਦੇਣਾ, ਲੱਖ ਲੱਖ ਰੁਪਈਏ ਦਾ। ਆਹ ਵੇਖੋ ਸੂਟ, ਓ ਹੋ ਹੋ, ਕਿਆ ਕਮਾਲ ਕਰਤੀ। ਨਾਲ ਬਣਾਤਾ ਧਾਗੇ ਦਾ ਕੰਮ। ਉਹ ਦੁਪੱਟੇ ਦੇ ਕਿੰਨਾ, ਉਹ ਦਸ ਦਿਨ ਤੇ ਦੁਪੱਟੇ ਦੇ ਕੰਮ ਕਰਦੇ ਕਾਰੀਗਰ ਨੂੰ ਲੱਗ ਜਾਂਦੇ ਆ। ਤੇ ਇਸ ਕਰਕੇ ਐਨ ਆਰ ਆਈਆਂ ਵੀਰਾਂ ਅੱਗੇ ਵੀ ਬੇਨਤੀ ਏ ਤੇ ਛੇਤੀ ਤੋਂ ਛੇਤੀ ਆਓ ਤੇ ਆਪਣੇ ਫਾਇਦੇ ਕਰਾਓ।
ਉਹ ਸੁਣ ਲਓ, ਸੁਣ ਲਓ, ਸੁਣ ਲਓ, ਉਹ ਮੇਰੀ ਵੀ ਗੱਲ ਸੁਣ ਲਓ। ਉਹ ਲਹਿੰਗੇ ਹੁਣ ਨਹੀਂ ਰਹੇ ਮਹਿੰਗੇ, ਜਿਹੜੇ ਬਾਜ਼ਾਰ 'ਚ ਸੱਤਰ ਸੱਤਰ ਹਜ਼ਾਰ, ਅੱਸੀ ਅੱਸੀ ਹਜ਼ਾਰ, ਆ ਚਾਲੀ ਚਾਲੀ ਹਜ਼ਾਰ, ਪੰਜਾਹ ਪੰਜਾਹ ਹਜ਼ਾਰ 'ਚ ਲੈਂਦੇ ਹੋ, ਸਾਡੇ ਕੋਲ ਪੰਜਾਹ ਹਜ਼ਾਰ ਵਾਲਾ ਲਹਿੰਗਾ ਪੰਦਰਾਂ ਵੀਹ ਹਜ਼ਾਰ 'ਚ ਲੈ ਜਾਓ, ਸੱਤਰ ਅੱਸੀ ਹਜ਼ਾਰ ਵਾਲਾ ਲਹਿੰਗਾ ਵੀਹ ਪੱਚੀ ਹਜ਼ਾਰ 'ਚ ਲੈ ਜਾਓ। ਉਹ ਦੇਖੋ ਤਾਂ ਸਹੀ ਕਿੱਦਾਂ ਸ਼ਰਾਰੇ ਗਰਾਰੇ ਪਲਾਜੋ ਸੂਟ। ਆਹ ਦੇਖੋ ਵੀ, ਓਏ ਹੋਏ ਹੋਏ, ਕਿੰਨਾ ਸੋਹਣਾ ਪੀਸ ਤਿਆਰ ਕੀਤਾ ਕੰਟਰਾਸਟ ਦੇ ਵਿੱਚ। ਉੱਪਰੋਂ ਸਾਰਾ ਦੇਖੋ, ਆਹ ਹੇਠਾਂ ਦੇਖ ਲਓ, ਦੁਪੱਟਾ ਵੀ ਹੈਵੀ ਦੇਖ ਲਓ। ਬਾਜ਼ਾਰ 'ਚ ਜਾਓਗੇ ਅਠਾਰਾਂ ਵੀਹ ਹਜ਼ਾਰ ਰੁਪਏ ਦਾ ਇਹ ਪੈਣਾ ਤੁਹਾਨੂੰ, ਸਾਡੇ ਕੋਲੋਂ ਕੋਈ ਅੱਠ ਹਜ਼ਾਰ, ਦਸ ਹਜ਼ਾਰ, ਬਾਰਾਂ ਬਾਰਾਂ ਹਜ਼ਾਰ। ਆਹ ਦੇਖੋ ਜੀ, ਸ਼ਰਟ ਪਾਈ ਆ, ਪੂਰਾ ਪੈਪਲਿਨ ਤਿਆਰ ਕੀਤਾ ਪਿਆ ਆ। ਆ ਹੇਠਾਂ ਤੱਕ ਤੁਸੀਂ ਦੇਖ ਲਓ, ਇਦਾਂ ਦੀਆਂ ਚੀਜ਼ਾਂ ਚੁਣ ਚੁਣ ਕੇ ਲਿਆਂਦੀਆਂ। ਚਾਹੇ ਬਲੈਕ ਲੈ ਲਓ ਸਲਵਾਰ ਸੂਟ, ਚਾਹੇ ਲੈ ਜਾਓ ਪਲਾਜ਼ਾ ਸੂਟ, ਸਰਾਰਾ ਸੂਟ, ਚਾਹੇ ਤੁਸੀਂ ਇਦਾਂ ਦਾ ਪੈਂਟ ਸਟਾਈਲ ਲੈ ਜਾਓ, ਸਾਰਿਆਂ ਦੇ ਫਾਇਦੇ ਹੋਣੇ ਆ। ਉਹ ਵਿਆਹ ਭਾਵੇਂ ਮੁੰਡੇ ਦਾ ਆ ਗਿਆ, ਭਾਵੇਂ ਕੁੜੀ ਦਾ ਆ ਗਿਆ, ਮੇਰੇ ਭਰਾਵਾਂ ਦੇ ਵੀ ਵੱਡੇ ਫਾਇਦੇ। ਜਿਹੜੇ ਬਾਜ਼ਾਰ 'ਚ ਜਾ ਕੇ ਤੁਸੀਂ ਐਦਾਂ ਦੇ ਟੂ ਪੀਸ ਕੋਟ ਪੈਂਟ ਬਾਰਾਂ ਬਾਰਾਂ ਹਜ਼ਾਰ ਦੇ, ਦਸ ਦਸ ਹਜ਼ਾਰ ਦੇ ਲੈਂਦੇ ਹੋ, ਸਾਡੇ ਕੋਲ ਆ ਜਾਓ, ਉਨੱਤੀ ਸੌ ਪਚਾਨਵੇਂ ਚ ਟੂ ਪੀਸ ਕੋਟ ਪੈਂਟ ਲੈ ਜਾਓ, ਸਿਲਾਈ ਕਰਕੇ ਦਵਾਂਗੇ। ਬਾਜ਼ਾਰ 'ਚ ਦਰਜੀ ਨੂੰ ਪੁੱਛ ਲਓ, ਇਹਦੀ ਸਿਲਾਈ ਤਿੰਨ ਹਜ਼ਾਰ ਪੈਂਤੀ ਸੌ ਆ, ਪਰ ਅਸੀਂ ਉਨੱਤੀ ਸੌ ਪਚਾਨਵੇਂ 'ਚ ਦਵਾਂਗੇ। ਆਹ ਦੇਖੋ ਥ੍ਰੀ ਪੀਸ ਕੋਟ ਪੈਂਟ ਬਾਜ਼ਾਰ 'ਚ ਪੰਦਰਾਂ ਹਜ਼ਾਰ, ਸੋਲਾਂ ਹਜ਼ਾਰ, ਸਾਡਾ ਰੇਟ ਸਿਰਫ ਸੈਂਤੀ ਸੌ ਸੱਠ ਰੁਪਈਏ, ਸਿਲਾਈ ਕਰਕੇ ਦਵਾਂਗੇ।
ਚੈਲੰਜ ਆ, ਪੰਜ ਹਜ਼ਾਰ ਰੁਪਈਆ ਸਿਲਾਈ ਚੱਲਦੀ, ਪਰ ਸਾਡੇ ਰੇਟ ਸਿਲਾਈ ਤੋਂ ਵੀ ਘੱਟ ਕਰਤੇ ਆ। ਆ ਕੁੜਤਾ ਪਜਾਮਾ ਗੀਜ਼ਾ ਕਾਟਨ, ਕੋਈ ਕਹਿੰਦਾ ਮੈਂ ਤਿੰਨ ਹਜ਼ਾਰ ਰੁਪਈਆ ਲੈਣਾ, ਕੋਈ ਕਹਿੰਦਾ ਬੱਤੀ ਸੌ ਲੈਣਾ। ਸਾਡੇ ਕੋਲ ਆ ਜਾਓ, ਤੇਰਾਂ ਚੌਦਾਂ ਸੌ ਚ ਲੈ ਜਾਓ ਸਿਲਾਈ ਕਰਕੇ ਕੁੜਤਾ ਪਜਾਮਾ। ਅੱਠ ਅੱਠ ਹਜ਼ਾਰ, ਦਸ ਦਸ ਹਜ਼ਾਰ ਰੁਪਈਆ ਇਹਦੀ ਚੱਲਦੀ ਆ ਰੈਂਟ। ਇਹ ਮੁੱਲ ਲਓਗੇ ਤਾਂ ਪੰਦਰਾਂ ਅਠਾਰਾਂ ਵੀਹ ਵੀਹ ਹਜ਼ਾਰ, ਸਾਡੇ ਕੋਲੋਂ ਸਿਰਫ ਸੱਤ ਹਜ਼ਾਰ ਰੁਪਏ 'ਚ ਸ਼ੇਰਵਾਨੀ ਸਿਲਾਈ ਕਰਕੇ ਲੈ ਜਾਓ। ਆਹ ਦੇਖੋ ਤੁਸੀਂ ਬਾਈ ਜੀ, ਦਿਖਾਓ ਹੋਣਾ ਚੀਜ਼ਾਂ, ਸੋਨੇ ਵਰਗੀਆਂ ਚੀਜ਼ਾਂ। ਰੈਡੀਮੇਡ ਦੇ ਵਿੱਚ ਵੀ ਦੱਸੋ ਕਿੰਨਾ ਕੁ ਭਰਥੂ ਪਾਤਾ।
ਲੋ ਜੀ, ਰੈਡੀਮੇਡ ਦੇ ਪਾਤਾ ਭੜਥੂ। ਕਹਿੰਦੀ ਮੈਂ ਪਾਉਣਾ ਉੱਪਰੋਂ ਜੈਕਟ ਵਾਲਾ ਸੂਟ, ਨਾਲ ਪਾਉਣਾ ਹੈ ਸ਼ਰਾਰਾ, ਮੈਂ ਪਾਉਣਾ ਹੈ ਇੰਗਲਿਸ਼ ਕਲਰ, ਉਹਦੇ ਵਿੱਚ ਵੀ ਮਾਤੋ ਸ਼੍ਰੀ ਦਸਤਾਰ ਨੇ ਕਮਾਲ ਕਰਤੀ ਏ। ਜਿੱਥੇ ਬਾਜ਼ਾਰਾਂ ਦੇ ਵਿੱਚ ਅੱਠ ਅੱਠ ਨੌ ਨੌ ਹਜ਼ਾਰ ਦੇ ਵਿੱਚ ਸੂਟ ਨੇ, ਇੱਥੇ ਤੁਹਾਨੂੰ ਹਜ਼ਾਰ, ਪੰਦਰਾਂ ਸੌ, ਦੋ ਹਜ਼ਾਰ ਬੇਸ਼ੁਮਾਰ ਵੈਰਾਈਟੀ ਮਿਲਣੀ, ਬੇਸ਼ੁਮਾਰ।
ਆਹ ਦੇਖੋ ਜੀ, ਕਹਿੰਦੇ ਨਜ਼ਰ ਨਾ ਲੱਗੇ ਡਿਜ਼ਾਈਨ ਵੀ ਤਿਆਰ ਕਰਤਾ Matu Shree Dastar ਨੇ। ਚਾਹੇ ਬਲੈਕ ਕਲਰ ਲੈ ਜਾਓ, ਚਾਹੇ ਆਹ ਕੰਟਰਾਸਟ ਵਾਲਾ ਲੈ ਜਾਓ, ਚਾਹੇ ਤੁਸੀਂ ਐਦਾਂ ਦਾ ਫਰੋਕ ਸੂਟ ਲੈ ਜਾਓ, ਆਹ ਲੈ ਜਾਓ ਧੋਤੀ ਸਲਵਾਰ ਸੂਟ ਲੈ ਜਾਓ, ਓਏ ਆਹ ਲੈ ਜਾਓ ਪਲਾਜੋ ਸੂਟ ਲੈ ਜਾਓ, ਚਾਹੇ ਵਨ ਪੀਸ ਡਰੈਸ ਲੈ ਜਾਓ, ਸਾਡੇ ਕੋਲ ਸਾਰੀਆਂ ਵੈਰਾਈਟੀਆਂ ਸੂਟ, ਸ਼ਰਾਰੇ, ਗਰਾਰੇ, ਲਹਿੰਗੇ, ਗਾਊਨ, ਡਰੈਸਾਂ, ਕੋਟ ਪੈਂਟ, ਕੁੜਤੇ ਪਜਾਮੇ, ਸ਼ੇਰਵਾਨੀਆਂ, ਬਲੇਜ਼ਰ, ਬਾਸਕਟਾਂ, ਪੱਗਾਂ ਦੇ ਵਿੱਚ ਪੰਜ ਸੌ ਪੰਜਾਹ ਤੋਂ ਵੱਧ ਰੰਗ। ਜਿਹੜੀ ਮਰਜ਼ੀ ਪੱਗ ਲੈ ਜਾਓ, ਰੰਗ ਫੇਟ ਹੋ ਗਿਆ ਤਿੰਨ ਮਹੀਨੇ ਦੇ ਅੰਦਰ ਬਦਲ ਕੇ ਨਵੀਂ ਪੱਗ ਦੇ ਦਿਆਂਗੇ। ਮਤਲਬ ਸਾਰੇ ਪਾਸੇ ਵੱਡੇ ਫਾਇਦੇ ਆ। ਕੋਈ ਜਾਣਕਾਰੀ ਲੈਣੀ ਹੋਈ ਨੰਬਰ ਸਕਰੀਨ ਤੇ ਆ। Matu Shree Dastar, ਬੁੱਟਰ ਰੋਡ, Qadian ਤੇ ਆ ਜਾਓ, ਵੱਡੇ ਫਾਇਦੇ ਕਰਾਂਗੇ।